ਸਾਡੇ ਪਿੰਡ ਨੂੰ ਇਹ ਗੱਲ ਆ ਵੀ ਕਿਸੇ ਵੀ ਨਹੀਂ, ਨਾ ਤਾਂ ਸਰਕਾਰ ਹੀ ਕੁਛ ਦੇਣ ਚੁੱਕੀ ਅਜੇ ਤਾਈਂ, ਨਾ ਸਾਡਾ ਖਰਾਬਾ ਅਜੇ ਤਾਈਂ ਪੈ ਚੁੱਕਾ ਵਾ।
2.5 ਏਕੜ ਜ਼ਮੀਨ ਹੈ ਜੀ ਆਪਣੀ। ਅਜੇ ਤੱਕ ਵਿੱਚ ਪਾਣੀ ਖੜਾ, ਤੁਸੀਂ ਖੁਦ ਦੇਖ ਸਕਦੇ ਜੀ।
ਕੱਲ੍ਹ ਨੂੰ ਸਾਡੇ ਖਾਤੇ ਪੁੱਛ ਕੇ ਵੇਖ ਲਓ, ਜਿੰਨਾ ਮਰਜ਼ੀ ਕਰੋੜਾਂ ਰੁਪਈਆ ਸਾਡੇ ਆਲੇ ਵਾਲੇ 'ਚ ਖਰਚਾ ਆਇਆ ਹੋਵੇਗਾ, ਸਾਨੂੰ ਕੁਛ ਨਹੀਂ ਦਿੱਤਾ। ਕਿਲੋ ਖੰਡ ਦੇ ਗਏ, ਕਿਲੋ ਆਟਾ ਦੇ ਗਏ, 10 ਕਿਲੋ ਆਟਾ ਦਿੱਤਾ ਤੇ ਨਾਲ ਦਾਲ ਦੀ ਕੀ, ਉਹਦੇ ਵਿੱਚ ਕੀ ਅਸੀਂ ਕਰਾਂਗੇ, ਦੱਸੋ।
ਇੱਥੇ ਪਿਛਲੇ ਦਿਨੀਂ ਕਾਫੀ ਜਿਹੜਾ ਹੜ੍ਹ ਨੇ ਵੱਡੇ ਪੱਧਰ ਤੇ ਕਹਿਰ ਕਮਾਇਆ ਸੀਗਾ।
ਫਰਵਰੀ ਤੱਕ ਕਿਤੇ ਬੱਤਰ ਹੀ ਨਹੀਂ ਹੋਣੀ ਜੀ। ਗਾਂਹ ਤੁਹਾਨੂੰ ਪਤਾ ਠੰਡ ਦਾ ਮੌਸਮ ਕਰਕੇ ਧੁੱਪਾਂ ਵੀ ਨਹੀਂ ਲੱਗਣੀਆਂ।
ਸੰਸਥਾਵਾਂ ਵੀ ਚੋਰ ਆ, ਕਿਉਂਕਿ ਲਾਉਂਦੀਆਂ 2 ਲੱਖ ਰੁਪਈਆ, ਲੈਂਦੀਆਂ 25 ਲੱਖ ਰੁਪਈਆ। ਜਾਂ ਤਾਂ ਇਹ ਬੰਦੇ ਸਮੈਕ ਵੇਚਣਗੇ ਜਾਂ ਇਹ ਲੁੱਟਾਂ ਖੋਹਾਂ ਕਰਨਗੇ, ਕਿਉਂਕਿ ਮੰਨ ਲਓ ਜੀ ਤਾਂ ਪਾਲੂ ਨਾ ਕੋਈ।
ਤੇ ਸੰਸਥਾਵਾਂ ਕਹਿੰਦੀਆਂ ਅਸੀਂ ਪਿੰਡ ਗੋਦ ਲੈ ਲਏ ਆ, ਦੂਜੇ ਪਾਸੇ ਆ ਹਾਲਾਤ ਉਸੇ ਤਰ੍ਹਾਂ ਹੀ ਨੇ।
ਨਹੀਂ ਜਨਾਬ, ਇਹ ਨਾ
ਇਸ ਮੌਕੇ ਜਿਹੜਾ ਅਸੀਂ ਆਲੇਵਾਲੇ ਦੇ ਰਕਬੇ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਪਿਛਲੇ ਦਿਨੀਂ ਕਾਫੀ ਜਿਹੜਾ ਹੜ੍ਹ ਨੇ ਵੱਡੇ ਪੱਧਰ ਤੇ ਕਹਿਰ ਕਮਾਇਆ ਸੀਗਾ। ਹੜ੍ਹ ਦੇ ਹਾਲਾਤ ਅੱਜ ਜਿਹੜੇ ਅੱਖੀਂ ਦਿਖਾ ਸਕਦੇ ਆ ਕਿ ਜਿਹੜੇ ਅੱਜ ਵੀ ਉਹ ਹਾਲਾਤ ਹੈਗੇ ਨੇ, ਬਰਕਰਾਰ ਹੈਗੇ ਨੇ। ਲੋਕ ਜਿੱਥੇ ਇੱਕ ਪਾਸੇ ਆਪਣੀ ਕਣਕ ਦੀ ਬਿਜਾਈ ਕਰ ਰਹੇ ਨੇ, ਖੇਤੀ ਕਰ ਰਹੇ ਨੇ, ਉੱਥੇ ਦੂਸਰੇ ਪਾਸੇ ਅਜਿਹੇ ਕਿਸਾਨ ਵੀ ਹੈਗੇ ਨੇ ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਹਾਲੇ ਤੱਕ ਵਾਹੀ ਵੀ ਨਹੀਂ ਕੀਤੀ। ਪਾਣੀ ਬਹੁਤ ਵੱਡੇ ਪੱਧਰ ਤੇ ਖੜਾ ਹੋਇਆ ਹੈ। ਗਾਰ ਕਾਫੀ ਜਿਹੜਾ 2-2 ਫੁੱਟ ਤੱਕ ਜਿਹੜਾ ਗਾਰ ਹੈਗੀ ਹੈ, ਕਾਫੀ ਵੱਡੇ ਪੱਧਰ ਤੇ ਡੂੰਘੇ ਖੱਡੇ ਬਣ ਚੁੱਕੇ ਨੇ। ਜਿਹੜਾ ਸਾਹਮਣੇ ਖੇਤਰ ਦੇਖ ਸਕਦੇ ਹੋ ਕਿ ਇੱਕ ਪਾਸੇ ਤਾਂ 3-3 ਫੁੱਟ ਜਿਹੜਾ ਇਸ ਦਰਿਆ ਨੇ ਮਿੱਟੀ ਪਾਈ ਹੋਈ ਹੈ ਤੇ ਦੂਸਰੇ ਪਾਸੇ ਜਿਹੜਾ ਹਾਲੇ ਟੋਇਆਂ ਦੇ ਨਾਲ ਇਹ ਖੇਤ ਹੈਗਾ ਬਰਕਰਾਰ ਉਸੇ ਤਰ੍ਹਾਂ ਹੈਗਾ, ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਇੱਕ ਵੀ ਹਲ ਨਹੀਂ ਵੱਜਿਆ, ਉਸੇ ਤਰ੍ਹਾਂ ਪਾਣੀ ਖੜਿਆ ਹੋਇਆ, ਟੋਏ ਹੈਗੇ ਨੇ। ਦੂਸਰੀ ਤਰਫ ਜਿਹੜਾ ਵੱਡੇ ਪੱਧਰ ਤੇ ਜਿਹੜਾ ਟਿੱਬਾ ਬਣ ਚੁੱਕਿਆ ਮਿੱਟੀ ਦਾ। ਸਾਡੇ ਨਾਲ ਪੀੜਤ ਪਰਿਵਾਰ ਤਰਸੇਮ ਸਿੰਘ ਮੌਜੂਦ ਹੈਗਾ, ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ, ਉਹਨਾਂ ਦੀ ਕਿੰਨੀ ਜ਼ਮੀਨ ਹੈਗੀ ਹੈ, ਕਿਸ ਤਰ੍ਹਾਂ ਉਹ ਪੀੜਤ ਹੈਗੇ ਨੇ ਇਸ ਹੜ੍ਹ ਦੇ ਵੱਡੀ ਮਾਰ ਦੇ ਨਾਲ। ਸਭ ਤੋਂ ਪਹਿਲਾਂ ਆਪਣੇ ਰਕਬਾ ਦੱਸਦੇ ਹੋਏ ਜਿਹੜਾ ਇਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਆ, ਉਹ ਲੋਕੇਸ਼ਨ ਜ਼ਰੂਰ ਸਾਂਝੀ ਕਰ ਦਿਓ।
ਇਹ ਰਕਬਾ ਹੈਗਾ ਆਲੇ ਵਾਲੇ ਦਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਜੀ ਜੀ।
2.5 ਏਕੜ ਜ਼ਮੀਨ ਹੈ ਜੀ ਆਪਣੀ। ਅਜੇ ਤੱਕ ਵਿੱਚ ਪਾਣੀ ਖੜਾ, ਤੁਸੀਂ ਖੁਦ ਦੇਖ ਸਕਦੇ ਜੀ।
ਅੱਛਾ।
ਹਾਂਜੀ।
ਤੇ ਪਾਣੀ ਤਾਂ ਕਾਫੀ ਦੇਖਿਆ, ਇੱਕ ਪਾਸੇ ਲੋਕ ਕਣਕ ਬੀਜ ਰਹੇ ਆ, ਤੁਸੀਂ ਉਸੇ ਤਰ੍ਹਾਂ ਜਿਹੜਾ ਖੇਤ ਹੈਗਾ, ਮਤਲਬ ਪਾਣੀ ਵੀ ਖੜਿਆ ਹੋਇਆ, ਕਣਕ ਵੀ ਨਹੀਂ ਬੀਜੀ ਜਾਣੀ ਸਿਆਲਾਂ ਤੱਕ, ਹਨਾ? ਕਿਉਂਕਿ ਅੱਗੇ ਧੁੱਪਾਂ ਜਿਹੜੀਆਂ ਖਤਮ ਬਿਲਕੁਲ ਹੋ ਜਾਣੀਆਂ ਨੇ, ਪਾਣੀ ਉਸੇ ਤਰ੍ਹਾਂ ਹੀ ਖੜਾ ਰਹਿਣਾ ਹੈ। ਕਿਸ ਤਰ੍ਹਾਂ ਜ਼ਿੰਦਗੀ ਆਪਦੀ ਬਤੀਤ ਕਰੋਗੇ? ਕੀ ਜਿਹੜੇ ਹੋਰ ਕਿਸਾਨ ਹੈਗੇ ਨੇ, ਕਿੰਨੇ ਕੁ ਪੀੜਤ ਹੈਗੇ ਨੇ ਇੱਥੇ?
ਇੱਥੇ ਬਹੁਤ ਕਿਸਾਨ, ਹੁਣ ਤੁਸੀਂ ਲੰਮਾ ਨਿਗਾਹ ਮਾਰ ਹੀ ਸਕਦੇ, ਸਾਰੇ ਇੱਧਰ ਪਾਣੀ ਆ। ਇਹ ਜਨਵਰੀ ਫਰਵਰੀ ਤੱਕ ਕਿਤੇ ਬੱਤਰ ਹੀ ਨਹੀਂ ਹੋਣੀ ਜੀ। ਗਾਂਹ ਤੁਹਾਨੂੰ ਪਤਾ ਠੰਡ ਦਾ ਮੌਸਮ ਕਰਕੇ ਧੁੱਪਾਂ ਵੀ ਨਹੀਂ ਲੱਗਣੀਆਂ।
ਠੀਕ ਹੈ।
ਹਾਂ, ਕਣਕ ਬੀਜਣ ਦੀ ਤਾਂ ਕੋਈ ਆਸ ਹੀ ਨਹੀਂ ਹੈਗੀ ਇੱਥੇ।
ਉੱਚਾ ਨੀਵਾਂ ਥਾਂ ਵੀ ਹੋਇਆ?
ਹਾਂਜੀ, ਇੱਕ ਬਸ 3 ਫੁੱਟ ਉੱਚਾ ਹੋ ਗਿਆ ਇੱਕ ਕਿੱਲਾ ਤੇ ਇੱਕ ਨੀਵਾਂ ਰਹਿ ਗਿਆ ਜੀ।
ਅੱਛਾ।
ਹਾਂਜੀ।
ਟਰੈਕਟਰ ਜਿਹੜਾ ਉਹ ਉੱਚਾ ਥਾਂ ਹੈਗਾ, ਉੱਥੇ ਕੀਤੀ ਕੋਸ਼ਿਸ਼ ਵਾਹੀ ਦੀ?
ਨਾ, ਅਜੇ ਨਹੀਂ ਟਰੈਕਟਰ ਚੱਲਦਾ ਜੀ।
ਟਰੈਕਟਰ ਨਹੀਂ ਲੰਘਿਆ?
ਅਜੇ ਤਾਂ ਬੰਦਾ ਨਹੀਂ ਵੇਦੀ ਲੰਘ ਸਕਦਾ, ਟਰੈਕਟਰ ਤਾਂ ਬਹੁਤ ਔਖਾ।
ਅੱਛਾ, ਕੀ ਚੱਕਰ ਕੀ ਹੈਗਾ? ਗਾਰ ਹੈਗੀ ਜਾਂ ਹੋਰ ਕੋਈ ਸਮੱਸਿਆ?
ਗਾਰ ਦੂਜਾ ਨੋਪੀ ਬਹੁਤ ਜ਼ਿਆਦਾ, 3-3 ਫੁੱਟ ਨੋਪੀ ਪੈ ਗਈ।
ਠੀਕ ਹੈ।
ਹਾਂਜੀ।
ਟਰੈਕਟਰ ਜਿਹੜਾ ਖੁੱਭਣ ਦੀ ਸੰਭਾਵਨਾ?
ਹਾਂ, ਬਿਲਕੁਲ ਜੀ।
ਠੀਕ ਹੈ।
ਹੁਣ ਤੁਸੀਂ ਆਹ ਬੋਰ ਹੀ ਵੇਖ ਸਕਦੇ ਜੋ, ਬੋਰ ਕਿੰਨਾ ਸੀ ਉੱਚਾ ਨੀਵਾਂ ਵੇਲਾ ਹੋ ਗਿਆ।
ਅੱਛਾ।
ਪੂਰਾ ਬੰਦਾ ਖਲੋ ਕੇ ਪਾਣੀ ਪੀ ਸਕਦਾ ਇਸ ਬੋਰ ਤੋਂ।
ਅੱਛਾ।
ਤਾਂ ਹੁਣ ਤੁਸੀਂ ਆਪ ਖੁਦ ਦੱਸ ਦਿਓ ਵੀ ਕਿੰਨੀ ਨੋਪੀ ਚੜੀ ਹੋਊ।
ਬੋਰ ਦਾ ਵੀ ਨੁਕਸਾਨ ਹੋਇਆ?
ਬੋਰ ਨੂੰ ਚਲਾਵਾਂਗੇ ਤਾਂ ਪਤਾ ਲੱਗੂਗਾ, ਇੱਥੇ ਤੱਕ ਤੇ ਤੁਹਾਨੂੰ ਪਤਾ ਪਾਣੀ ਆ।
ਅੱਛਾ।
ਚਲਾਇਆ ਪਤਾ ਫੇਰ ਸੈੱਟ ਹੋਣਾ।
ਠੀਕ, ਉਹ ਮੈਂ ਨਾ ਫੁੱਟ ਅੱਧਾ ਫੁੱਟ ਹੀ ਦਿਸ ਰਿਹਾ ਨਾ?
ਹਾਂ, ਬਸ ਫੁੱਟ ਕੁ ਨੀਵਾਂ ਰਿਹਾ।
ਤੇ ਕਿੰਨਾ ਕੁ ਉੱਚਾ ਸੀਗਾ?
ਇਹ ਬੰਦਾ ਆਮ ਆਪਾਂ ਜਿਵੇਂ 3-4 ਫੁੱਟ, 3 ਫੁੱਟ ਖਲੋ ਕੇ ਬੰਦਾ ਵਧੀਆ ਪਾਣੀ ਪੀਂਦਾ ਹੈ।
ਅੱਛਾ।
ਇੰਨਾ ਉਚਾਈ ਤਾਂ।
ਠੀਕ। ਮੋਟਰ ਕੱਢਣ ਦਾ ਸਮਾਂ ਮਿਲਿਆ ਕਿ ਉਹ ਵੀ ਨਹੀਂ?
ਨਾ ਨਾ, ਮੋਟਰ ਕੱਢਣ ਦਾ ਸਮਾਂ ਕਿੱਥੇ ਮਿਲਿਆ।
ਠੀਕ ਹੈ।
ਹਾਂਜੀ।
ਠੀਕ ਹੈ, ਹੁਣ ਕੀ ਮੰਗ ਕੀ ਹੈਗੀ ਹੈ? ਕਾਫੀ ਜਿਹੜਾ ਏਰੀਆ ਵੀ ਪੀੜਤ ਹੈਗਾ, ਕੀ ਹੈਗੀ ਮੰਗ ਹੁਣ?
ਆਪਣੀ ਮੰਗ ਇਹੋ ਹੀ ਆ ਵੀ ਜਿਵੇਂ ਆਪਣੇ ਕੋਈ ਤੇਲ ਦੀ ਕੋਈ ਸੇਵਾ ਜਾਂ ਕੋਈ ਆ ਕੇ ਖੁਦ ਆ ਸੇਵਾ ਕਰ ਜੇ, ਜਾਂ ਹਾਲਾਤ ਵੇਖ ਕੇ ਜੋ ਵੀ ਅਗਲਾ ਮੌਕਾ ਵੇਖ ਸਕਦਾ। ਆਪਾਂ ਇਹ ਵੀ ਨਹੀਂ ਕਹਿੰਦੇ ਵੀ ਚੱਲ ਨਹੀਂ, ਮੌਕਾ ਵੇਖ ਕੇ ਆਣ ਕੇ ਜੋ
ਤੇਲ ਦੀ ਸੇਵਾ ਤਾਂ ਤਾਂ ਹੋਵੇ ਨਾ ਜੇ ਇੱਥੇ ਖੇਤੀ ਹੋਵੇ, ਜੇ ਇੱਥੇ ਟਰੈਕਟਰ ਚੱਲੇ। ਹੋਰ ਕੀ ਹੈਗੀ ਸਮੱਸਿਆ, ਕੀ ਹੈਗੀ, ਕੀ ਮਤਲਬ ਇਹਦਾ ਹੱਲ ਕੀ ਹੋ ਸਕਦਾ ਇਸ ਚੀਜ਼ ਦਾ, ਜਿਹੜਾ ਤੁਸੀਂ ਹੱਲ ਕਰ ਸਕੋ, ਜਿਹੜਾ ਖੇਤੀਯੋਗ ਹੋ ਸਕੋ ਜਾਂ ਕੋਈ ਹੋਰ ਧੰਦਾ ਚਲਾ ਸਕੋ, ਉਹ ਤੁਸੀਂ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਹੁਣ ਇਹਦਾ ਹੱਲ ਇਹੀ ਆ ਵੀ ਜਿੰਨਾ ਚਿਰ ਇਹਦਾ ਪਾਣੀ ਨਹੀਂ ਸੁੱਕਦਾ, ਉਨਾ ਚਿਰ ਤੇ ਕੋਈ ਹੱਲ ਨਹੀਂ ਹੈਗਾ।
ਠੀਕ ਹੈ।
ਜਾਂ ਇਹ ਵੀ ਹੋ ਸਕਦਾ ਜਿਵੇਂ ਪਾਣੀ ਇੱਥੋਂ ਕੱਢ ਕੇ ਪਾਸੇ ਜਾਵਾਂਗੇ, ਜਾਵਾਂਗੇ ਕਿੱਥੇ? ਆਸ ਪਾਸ ਤਾਂ ਸਾਰੀਆਂ ਕਣਕਾਂ।
ਅੱਛਾ।
ਪਾਣੀ ਕਿਸ ਪਾਸੇ ਨਿਕਲਣਾ ਵੀ ਨਹੀਂ।
ਠੀਕ ਹੈ।
ਕਿਉਂਕਿ ਉਹ ਵੀ ਸਾਰਾ ਏਰੀਆ ਉੱਚਾ।
ਜੀ ਜੀ। ਲੋਕਾਂ ਨੇ ਤਾਂ ਚਲੋ ਹੜ੍ਹ ਨੇ ਤਾਂ ਝੋਨਾ ਜਿਹੜਾ ਬਰਬਾਦ ਕੀਤਾ, ਪਰ ਇੱਥੇ ਕਣਕ ਬੀਜਣ ਦਾ ਵੀ ਸਮਾਂ ਨਹੀਂ ਹੈਗਾ।
ਲਾ ਲਓ ਵੀ ਤੁਹਾਨੂੰ 3, 1.5, 1.5, 2 ਲੱਖ ਦਾ ਝੋਨਾ ਜਿਹੜਾ ਖਰਾਬ ਹੋਇਆ, ਹੁਣ ਅਗਾਂਹ ਜਿਹੜੀ ਕਣਕ ਉਹਦੀ ਵੀ ਨਹੀਂ ਆਸ ਹੈਗੀ।
ਸਾਲ ਭਰ ਦੀ ਖੇਤੀ ਗਈ।
ਸਾਲ ਭਰ ਦੀ, 23 'ਚ ਵੀ ਸੀ, 24 'ਚ ਵੀ ਮਸਾਂ ਅੱਗੇ ਸੈੱਟ ਹੋਏ ਹਾਂ।
ਅੱਛਾ।
ਮਾੜੀ ਮੋਟੀ ਪੈਲੀ ਪੱਧਰੀ ਕਰਕੇ ਆਪਦਾ 32-33 ਹਜ਼ਾਰ ਰੁਪਈਆ ਮੇਰਾ ਲੱਗਾ ਸੀ ਅੱਗੇ ਵੀ।
ਅੱਛਾ, ਠੀਕ ਹੈ। ਤੇ ਹੁਣ ਕਿੰਨੀ ਕੁ ਸੰਭਾਵਨਾ ਹੈਗੀ? ਇੱਕ ਪਾਸੇ ਟਿੱਬਾ ਹੀ ਬਣ ਗਿਆ ਤੇ ਇੱਕ ਪਾਸੇ ਡੂੰਘਾ ਪੈ ਗਿਆ।
ਹੁਣ ਤਾਂ ਲੱਖ 1.5 ਲੱਖ ਦੇ ਕਰੀਬ, ਤੁਹਾਨੂੰ ਪਤਾ ਹੀ ਆ, ਸਾਰਾ ਏਰੀਆ ਉਧਰੋਂ ਖਿੱਚ ਕੇ ਚੱਲੂਗਾ ਫੇਰ ਹੀ ਆ, ਤੇਲ ਦੀ ਖਪਤ ਤੇ ਹੈਗੀ ਹੈਗੀ।
ਠੀਕ ਹੈ, ਠੀਕ ਹੈ।
ਉਦੋਂ ਨਾਰਮਲ ਚੀਜ਼ ਸੀ, ਉਦੋਂ ਸਾਡਾ 32-33 ਹਜ਼ਾਰ ਰੁਪਈਆ ਲੱਗਾ, ਤਾਂ ਹੁਣ ਤੁਸੀਂ ਖੁਦ ਵੇਖ ਸਕਦੇ ਵੀ ਟੇਪਰ ਹੀ ਹੋ ਗਿਆ, ਇੱਕ ਪਾਸੇ 4 ਫੁੱਟ ਉੱਚੀ ਹੋ ਗਈ ਤੇ ਇੱਕ ਪਾਸੇ 4 ਫੁੱਟ ਨੀਵੀਂ।
ਠੀਕ ਹੈ।
ਹਾਂ। ਹੁਣ ਫਸਲ ਦੇ ਸਿਰ ਤੇ ਜ਼ਿਮੀਂਦਾਰ ਆ, ਜੇ ਫਸਲ ਤੇ ਪੈਸੇ ਹੀ ਨਹੀਂ ਆਏ ਤਾਂ ਕਰੋਨਾ ਵੀ ਕਿਹੜੇ ਆਸਰੇ, ਇਹ ਵੀ ਪਤਾ।
ਠੀਕ ਹੈ।
ਹਾਂ।
ਇਹ ਦਰਸ਼ਕੋ ਸਾਹਮਣੇ ਦੇਖ ਸਕਦੇ ਹੋ, ਟਰਾਂਸਫਾਰਮਰ ਵਾਲਾ ਜ਼ਰੂਰ ਇੱਕ ਵਾਰੀ ਘੁਮਾ ਦਿੱਤਾ ਜਾਵੇ, ਕਿਉਂਕਿ ਜਿਹੜਾ ਟਰਾਂਸਫਾਰਮਰ ਜਿਹੜਾ ਘੱਟੋ ਘੱਟ 10-12 ਫੁੱਟ ਉੱਚਾ ਹੁੰਦਾ ਹੈ ਤੇ ਤਕਰੀਬਨ 6 ਕੋਈ ਫੁੱਟ ਦਿਸ ਰਿਹਾ। ਤੇ ਬਾਕੀ ਨੇੜੇ ਜਾ ਕੇ ਪਤਾ ਲੱਗੂਗਾ ਕਿ ਕਿੰਨਾ ਜਿਹੜਾ ਹੈਗਾ ਉੱਥੇ ਲੋਪੀ ਕਿੰਨੀ ਚੜ੍ਹੀ ਹੈ ਨਾ। ਤੇ ਇਸ ਤਰ੍ਹਾਂ ਜਿਹੜਾ ਜ਼ਮੀਨ ਦਾ ਉਥਲ ਪੁਥਲ ਜਿਹੜੀ ਮਚੀ ਹੈਗੀ। ਸਾਡੇ ਨਾਲ ਹੋਰ ਵੀ ਜਿਹੜੇ ਆਂਢ ਗੁਆਂਢ ਦੇ ਲੋਕ ਹਾਜ਼ਰ ਹੈਗੇ ਨੇ। ਇਹ ਕਿਸ ਤਰ੍ਹਾਂ ਪਾਣੀ ਸੀਗਾ ਇੱਥੇ, ਕਿੰਨੇ ਕਿੰਨੇ ਫੁੱਟ ਚੱਲਿਆ ਹੋਊਗਾ?
ਇੱਥੇ ਘੱਟੋ ਘੱਟ 12-14 ਫੁੱਟ ਦੇ ਲਾਗੇ ਪਾਣੀ, ਇਸ ਜਗ੍ਹਾ ਤੇ ਪਾਣੀ ਵਗੇ ਸੀ।
ਠੀਕ ਹੈ, ਕਾਫੀ ਉੱਚਾ ਨੀਵਾਂ ਥਾਂ ਵੀ ਹੋਇਆ।
ਬਹੁਤ ਜ਼ਿਆਦਾ, ਕਿ ਮੰਨ ਲਓ ਇੱਕ ਪਾਸੇ ਜਗ੍ਹਾ 4 ਫੁੱਟ ਜਗ੍ਹਾ ਉੱਚੀ, ਇੱਕ ਪਾਸੇ 5-5 ਫੁੱਟ ਨੀਵੀਂ ਹੈ। ਮੰਨ ਲਓ ਇੱਕ ਕਿੱਲੇ ਦੇ ਵਿੱਚ ਨਾ ਦੋ ਜਗ੍ਹਾ ਕਰਤੀਆਂ, ਇੱਕ ਪਾਸਾ ਨੀਵਾਂ ਹੋ ਗਿਆ, ਇੱਕ ਪਾਸਾ ਉੱਚਾ ਹੋ ਚੁੱਕਾ।
ਠੀਕ ਹੈ, ਕਾਫੀ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਹੈ ਹੀ ਨੁਕਸਾਨ ਆ, ਲਿਖਣ ਵਾਲੀ ਤਾਂ ਗੱਲ ਹੀ ਨਹੀਂ ਕਹਿ ਸਕਦੇ ਆਪਾਂ, ਕਹੀਏ ਵੀ ਇੰਨਾ ਕੁ ਨੁਕਸਾਨ ਹੋ ਗਿਆ, ਬੇਕਾਰ ਪੈਲੀ ਹੋ ਚੁੱਕੀ ਹੈ ਇਸ ਟਾਈਮ।
ਮਦਦ ਹੋਣੀ ਚਾਹੀਦੀ ਇਹਨਾਂ ਦੀ?
ਮਦਦ ਜ਼ਰੂਰ ਹੋਣੀ ਚਾਹੀਦੀ ਆ, ਬੇਸ਼ੱਕ ਆਣ ਕੇ ਵੇਖ ਕੇ ਕਰੇ ਬੰਦਾ ਤਾਂ ਵੀ ਸਹੀ ਆ, ਨਹੀਂ ਤੇ ਕਿਉਂਕਿ ਏਰੀਆ ਸਾਡਾ ਬਹੁਤ ਘੱਟੋ ਘੱਟ ਆਲੇ ਦਾ 150-200 ਕਿੱਲਾ ਪੈਲੀ ਜਾਣੀ ਬੇਕਾਰ ਹੋ ਚੁੱਕੀ ਇਸ ਟਾਈਮ, ਕਿਉਂਕਿ ਇਹਨਾਂ ਦੇ ਇਹ ਸਹੂਲਤਾਂ ਇੱਕ ਪੈਲੀ ਕੱਚੀ ਆ, ਇਹਨਾਂ ਨੂੰ ਖਰਾਬਾ ਨਹੀਂ ਮਿਲਣਾ।
ਜੀ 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 ਜੀ।
ਨੰਬਰ 2, ਇਹਨਾਂ ਕੋਲੇ ਇਹੋ ਹੀ ਪੈਲੀ 2 ਕਿੱਲੇ ਆ, ਜਿਹੜੀ 3 ਕਿੱਲੇ ਪੈਲੀ ਆ, ਜਿਸ ਪੈਲੀ 'ਚੋਂ ਇਹਨਾਂ ਨੇ ਕਮਾਈ ਕਰਨੀ। ਜਾਂ ਤਾਂ ਇਹ ਬੰਦੇ ਸਮੈਕ ਵੇਚਣਗੇ ਜਾਂ ਇਹ ਲੁੱਟਾਂ ਖੋਹਾਂ ਕਰਨਗੇ, ਕਿਉਂਕਿ ਮੰਨ ਲਓ ਜੀ ਤਾਂ ਪਾਲੂ ਨਾ ਕੋਈ।
ਨਹੀਂ, ਇੱਕ ਪਾਸੇ ਸੰਸਥਾਵਾਂ ਕਹਿੰਦੀਆਂ ਅਸੀਂ ਪਿੰਡ ਗੋਦ ਲੈ ਲਏ ਆ, ਦੂਜੇ ਪਾਸੇ ਆ ਹਾਲਾਤ ਉਸੇ ਤਰ੍ਹਾਂ ਹੀ ਨੇ।
ਨਹੀਂ ਜਨਾਬ, ਇਹ ਨਾ ਸਾਡਾ ਆਲੇ ਵਾਲਾ, ਫੱਤੇ ਵਾਲਾ, ਫੱਤੇ ਵਾਲਾ ਜ਼ਰੂਰ ਲਿਆ, ਆਸ਼ੀਕਾ ਮਾਸ਼ੀਕਾ, ਇਹ ਚਾਰ ਪਿੰਡ ਕਿਸੇ ਬੰਦੇ ਨੂੰ ਨਹੀਂ ਲਏ। ਇਹ ਤਾਂ ਮੰਨ ਲਓ ਸਾਡੀ ਕਮੇਟੀ ਨੇ ਪੈਸਾ ਇਕੱਠਾ ਕਰਕੇ ਸਾਨੂੰ ਖਾਦ ਬੀਜ ਤੇਲ ਇਕੱਠਾ ਕਰਕੇ ਦਿੱਤਾ ਵਾ, ਤੇ ਇਸ ਕਰਕੇ ਜਿਹੜੀ ਪੈਲੀ ਉੱਪਰਲੀ ਮਸਾਂ ਬੀਜੀ ਗਈ ਆ, ਥੱਲੇ ਤਾਂ ਕੋਈ ਬੀਜਣਾ ਨਹੀਂ, ਕਿਉਂਕਿ 15 ਲੀਟਰ ਮਸਾਂ ਕਿੱਲੇ ਨੂੰ ਤੇਲ ਮਿਲਿਆ, ਉੱਪਰ 25 ਲੀਟਰ ਤੇਲ ਉੱਪਰ ਲੱਗਾ ਸਾਡਾ ਕਿੱਲੇ ਦੇ ਪੈਲੀ ਦਾ। ਖੁਦ ਅਸੀਂ ਆਪਦੀ ਪੈਲੀ ਦਾ ਅਸੀਂ 15-25 ਲੀਟਰ ਸਾਡਾ ਤੇਲ ਲੱਗਾ, ਕਿਉਂਕਿ ਸਾਡੀ ਪੈਲੀ ਇਹ ਲੈਵਲ ਦੇ ਵਿੱਚ ਸੀ। ਤੇ ਇੱਥੇ ਤਾਂ ਕੋਈ ਕਹਿਣ ਵਾਲੀ ਗੱਲ ਹੀ ਕੋਈ ਨਹੀਂ, ਜੋ ਮਰਜ਼ੀ ਕਹੋ ਉਨਾ ਹੀ ਲੱਗ ਸਕਦਾ।
ਇਹ ਪਿੰਡ ਕੀ ਚੱਕਰ ਓਹਲੇ 'ਚ ਰਹਿ ਜਾਂਦਾ ਤਾਂ ਨਹੀਂ ਗੋਦ ਲਿਆ ਗਿਆ, ਕੀ ਚੱਕਰ ਕਿਉਂ ਛੱਡਿਆ?
ਨਹੀਂ, ਇਹ ਪਿੰਡ ਸਾਡਾ ਨਾ 100% ਆ ਨਾ, 100% ਨੁਕਸਾਨ, ਕਿਉਂਕਿ ਇਹਨਾਂ ਹਾਂ ਉਹ ਬੰਦੇ ਉਹ ਲੈਂਦੇ ਆ ਜਿਸ ਤੋਂ ਕਿ, ਕਿਉਂਕਿ ਮੰਨ ਲਾ ਆਪਾਂ ਇਹ ਨਹੀਂ ਮੰਨਦੇ ਸਾਰੇ, ਅਸੀਂ ਨਹੀਂ ਇਹ ਗੱਲ ਕਹਿੰਦੇ, ਸਾਰੀ ਦੁਨੀਆ ਹੀ ਕਹਿੰਦੀ ਹੈ ਸਾਰੇ ਲੋਕ ਚੋਰ ਆ, ਸੰਸਥਾਵਾਂ ਵੀ ਚੋਰ ਆ, ਕਿਉਂਕਿ ਲਾਉਂਦੀਆਂ 2 ਲੱਖ ਰੁਪਈਆ, ਲੈਂਦੀਆਂ 25 ਲੱਖ ਰੁਪਈਆ।
ਅੱਛਾ ਜੀ। ਉਹ ਕਹਿੰਦੇ ਜਿੱਥੇ ਘੱਟ ਖਰਚਾ ਉਹ ਗੋਦ ਲੈਣਾ ਹੈ, ਜਿੱਥੇ ਸਿਰਫ ਖਾਨਾ ਪੂਰਤੀ ਕਰਨੀ ਹੋਵੇ।
ਅਸੀਂ ਸੱਚ ਆ, ਇਹ ਝੂਠ ਨਹੀਂ ਹੈਗਾ। ਮੰਨ ਲਓ ਕਿਸੇ ਬੰਦੇ ਵੀ ਖਾਲਸਾ ਏਡ ਆਖੀ ਜਾਂਦੀ ਸਾਨੂੰ ਕੁਛ ਨਹੀਂ ਦੇ ਗਏ, ਮੰਨ ਲਓ ਕੱਲ੍ਹ ਨੂੰ ਸਾਡੇ ਖਾਤੇ ਪੁੱਛ ਕੇ ਵੇਖ ਲਓ, ਜਿੰਨਾ ਮਰਜ਼ੀ ਕਰੋੜਾਂ ਰੁਪਈਆ ਸਾਡੇ ਆਲੇ ਆਲੇ 'ਚ ਖਰਚਾ ਆਇਆ ਹੋਵੇਗਾ, ਸਾਨੂੰ ਕੁਛ ਨਹੀਂ ਦਿੱਤਾ। ਕਿੱਲੋ ਖੰਡ ਦੇ ਗਏ, ਕਿੱਲੋ ਆਟਾ ਦੇ ਗਏ, 10 ਕਿੱਲੋ ਆਟਾ ਦਿੱਤਾ ਤੇ ਨਾਲ ਦਾਲ ਦੀ ਕੀ, ਉਹਦੇ ਵਿੱਚ ਕੀ ਅਸੀਂ ਕਰਾਂਗੇ ਦੱਸੋ ਮੈਨੂੰ।
ਨਹੀਂ, ਇਹ ਜੇ ਆਪਾਂ ਬੱਚਾ ਵੀ ਗੋਦ ਲੈਂਦੇ ਆ, ਮਾਂ ਪਿਓ ਚੇਂਜ ਹੁੰਦਾ, ਚਲੋ ਅਡੋਪਟ ਕਰ ਲੈਂਦੇ ਹਨਾ, ਗੋਦ ਲੈ ਲੈਂਦੇ ਆ, ਤੇ ਬੱਚੇ ਦੀ ਪਰਵਰਿਸ਼ ਤੋਂ ਲੈ ਕੇ ਇਹ ਤੋਂ ਲੈ ਕੇ ਜੇੜ ਤੱਕ ਜਿਹੜਾ ਮਾਂ ਪਿਓ ਬਣਦਾ ਦੂਜਾ ਹਨਾ, ਇੱਕ ਮਾਂ ਪਿਓ ਹੀ ਬਣਿਆ ਪਿੰਡ ਦਾ ਜਿਹਨੇ ਗੋਦ ਲਿਆ ਪਿੰਡ, ਤੇ ਉਹਦੀ ਪੜ੍ਹਾਈ ਲਿਖਾਈ ਕੱਪੜੇ ਲੀੜੇ ਇਹ ਤੋਂ ਲੈ ਕੇ ਜੇੜ ਤੱਕ ਸਾਰਾ ਹੁੰਦਾ ਹਨਾ।
ਹਾਂਜੀ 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 ਠੀਕ, ਹਾਂਜੀ ਹਾਂਜੀ ਹਾਂਜੀ
ਗੋਦ ਤਾਂ ਉਸ ਚੀਜ਼ ਨੂੰ ਮੰਨਿਆ ਜਾਂਦਾ, ਤੇ ਨਾ ਕਿ ਆਪਾਂ ਸਿਰਫ ਉਹਨੂੰ ਕੱਪੜੇ ਚੰਗੇ ਪਵਾਤੇ ਆ ਤੇ ਬਸ ਜਿਹੜਾ ਮਨ ਬੁੱਧੀ ਜਿਵੇਂ ਕਹਿ ਲਈ ਆਪਦਾ ਜੀਵਨ ਬਤੀਤ ਕਰੀ ਜਾਵੇ, ਉਹ ਚੱਕਰ ਚੱਲਿਆ।
ਠੀਕ,
ਹੁਣ ਸਿਰਫ ਖੇਤੀ ਬੀਜ ਕੇ ਦੇ ਦਿੱਤੀ, ਸਿਰਫ ਇਸ ਨੂੰ ਇਕੱਲਾ ਗੋਦ ਮੰਨਿਆ ਜਾਵੇਗਾ ਜਾਂ ਉਹ ਸਾਰਾ ਅਡੋਪਟ ਕਰੇ ਪਿੰਡ ਤੋਂ ਇਹ ਤੋਂ ਲੈ ਕੇ ਜੇੜ ਤੱਕ ਸਮੱਸਿਆ ਨੂੰ ਜਿਹੜਾ ਉਹ ਵਿੱਚ ਗੁਜਰੇ, ਜਿਹੜੀ ਸੰਸਥਾਵਾਂ ਗੁਜਰੇ ਹਨਾ, ਖਾਨਾ ਪੂਰਤੀ ਨਾ ਹੋਵੇ, ਕਿ ਉਹਨੂੰ ਆਪਾਂ ਗੋਦ ਲਈਏ ਮੰਨੀਏ?
ਹਾਂਜੀ ਹਾਂਜੀ। ਨਹੀਂ ਨਹੀਂ, ਗੋਦ ਇਹ ਆ ਵੀ ਸਾਰਾ ਖਰਚਾ ਖੁਦਾ, ਕਿਉਂਕਿ ਸਾਡੇ ਸੰਸਥਾ ਹੈਗੀਆਂ ਜਿਨ੍ਹਾਂ ਲਈਆਂ ਕਾਲੇ ਕੇ ਬੰਡਾਲਾ ਏਰੀਆ, ਜਿਨ੍ਹਾਂ ਲਏ ਲੋਕਾਂ ਨੇ ਬਹੁਤ ਕੰਮ ਕੀਤਾ।
ਜੀ
ਡੰਗਰ ਲੈ ਕੇ ਜਿਨ੍ਹਾਂ ਦੇ ਡੰਗਰ ਰੁੜੇ ਆ ਉਹਨਾਂ ਨੂੰ ਹਰੀਜਨਾਂ ਨੂੰ ਡੰਗਰ ਲੈ ਕੇ ਦਿੱਤੇ ਆ, ਮਾੜੇ ਬੰਦਿਆਂ ਨੂੰ ਵੀ ਜਿਨ੍ਹਾਂ ਦੇ ਕੋਈ ਆਸ ਨਹੀਂ ਹੈਗੀ ਉਹਨਾਂ ਨੂੰ ਕਮਰੇ ਵੀ ਪਾ ਕੇ ਦਿੱਤੇ ਆ ਜਿਨ੍ਹਾਂ ਕੋਲ ਕੋਈ ਆਸ ਨਹੀਂ ਹੈਗੀ।
ਜੀ ਜੀ।
ਜ਼ਿਮੀਂਦਾਰ ਨੂੰ ਤੇਲ ਵੀ ਦਿੱਤਾ, ਤੇਲ ਵੀ ਟੋਟਲ ਖਰਚਾ ਦਿੱਤਾ, ਡਾਈ ਸਾਰਾ ਕੁਛ ਟੋਟਲ ਖਰਚਾ ਦੇਈ ਜਾਂਦੇ ਪਏ। ਪਰ ਸਾਡੇ ਪਿੰਡ ਨੂੰ ਇਹ ਆ ਗੱਲ ਵੀ ਕਿਸੇ ਵੀ ਨਹੀਂ, ਨਾ ਤਾਂ ਸਰਕਾਰ ਹੀ ਕੁਛ ਦੇ ਚੁੱਕੀ ਅਜੇ ਤਾਈਂ, ਨਾ ਸਾਡਾ ਖਰਾਬਾ ਅਜੇ ਤਾਈਂ ਪੈ ਚੁੱਕਾ ਵਾ।
ਖਰਾਬਾ ਵੀ ਨਹੀਂ ਪਿਆ।
ਖਰਾਬਾ ਵੀ ਅਜੇ ਤਾਈਂ 1 ਰੁਪਈਆ ਨਹੀਂ ਕਿਸੇ ਇੱਕ ਦਾ ਪਾਇਆ 2000, ਕਿਸੇ ਤੋਂ 5000। ਹਾਂ ਹਾਂ, ਟੋਟਲ ਆਲੇ ਵਾਲੇ ਦਾ ਫੁੱਲ ਪਰਸੈਂਟ ਹੀ ਆ, ਤੇ ਤਾਂ ਤਾਂ ਕੋਈ ਸਾਡੇ ਆ ਨਹੀਂ ਰਿਹਾ ਖਾਤੇ।
ਠੀਕ ਹੈ।
ਜੇ ਕੋਈ ਲੈਂਦਾ ਤੇ ਉਹ ਆਂਹਦਾ ਸਾਡੇ ਕੋਲ ਪਾਵਰ ਹੀ ਨਹੀਂ ਹੈਗੀ ਸਾਡੇ ਕੋਲ, ਅਸੀਂ ਆਪਦੇ ਕੋਲ 2 ਲੱਖ ਰੁਪਈਆ ਲਾਉਣਾ, 10 ਲੱਖ ਲਾਉਣਾ, 10 ਲੱਖ ਨਾਲ ਇੱਥੇ ਕੋਈ ਮਸਲਾ ਨਹੀਂ ਹੱਲ ਹੋ ਸਕਦਾ, ਕੀ ਕਰਾਂਗੇ ਆਪਾਂ?
ਠੀਕ ਹੈ। ਤਸਵੀਰਾਂ ਤੁਹਾਨੂੰ ਇਹ ਜ਼ਰੂਰ ਸਾਂਝੀਆਂ ਕਰਦੇ ਨੇ, ਇੱਕ ਵਾਰੀ ਥੱਲੇ ਕੈਮਰਾ ਮਾਰ ਦਿੱਤਾ ਜਾਵੇ ਕਿ ਜਿਹੜਾ ਪਾਣੀ ਸਿਮ ਰਿਹਾ ਦੇਖ ਸਕਦੇ ਹੋ ਕਿ ਆ ਇਸ ਜਗ੍ਹਾ ਤੋਂ ਜਿਹੜਾ ਫੁੱਟ ਫੁੱਟ ਡੇਢ ਡੇਢ ਫੁੱਟ ਉੱਚਾ ਥਾਂ ਹੈਗਾ, ਪਾਣੀ ਇਸ ਵਿੱਚ ਵੀ ਕਿੰਨਾ ਹੈਗਾ, ਸੇਮ ਯਾਨੀ ਕਿ ਪੂਰੀ ਬਰਕਰਾਰ ਹੈਗੀ ਏ। ਤੇ ਟਰੈਕਟਰ ਕਿਸ ਤਰ੍ਹਾਂ ਚੱਲੂਗਾ, ਕਿਸ ਤਰ੍ਹਾਂ ਇੱਥੇ ਜਿਹੜੀ ਖੇਤੀ ਬਣ ਹੋਵੇਗੀ, ਕਦੋਂ ਇਹ ਖੇਤੀਯੋਗ ਜ਼ਮੀਨ ਹੋਵੇਗੀ? ਤਰਸੇਮ ਵੀਰ, ਨੰਬਰ ਜ਼ਰੂਰ ਆਪਣਾ ਸਾਂਝਾ ਕਰ ਦਿਓ ਜੀ।
ਆਪਣਾ ਨੰਬਰ ਹੈ 9417837007।
ਠੀਕ ਹੈ ਜੀ। ਇਹ ਤਰਸੇਮ ਨਾਮ ਹੈ ਜੀ?
ਹਾਂ, ਤਰਸੇਮ ਸਿੰਘ।
ਠੀਕ, ਤੁਸੀਂ ਗੱਲ ਕਰੋਗੇ? ਠੀਕ ਹੈ। ਇਹ ਵੀਰ, ਤੁਸੀਂ ਵੀ ਆਏ ਹੋ, ਕਿਸਾਨ ਹੋ, ਤੁਸੀਂ ਵੀ ਇਸ ਹੜ੍ਹ ਪੀੜਤ ਖੇਤਰ ਨਾਲ ਸੰਬੰਧਿਤ ਹੈਗੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਹਾਲਾਤ ਕਾਫੀ ਨਾਜ਼ੁਕ ਨੇ।
ਹਾਂਜੀ, ਬਹੁਤ ਮਾੜੇ ਹਾਲਾਤ ਆ ਜੀ ਇਹਦੇ। ਇਹ ਗਰੀਬ ਕਿਸਾਨ ਆ, 2-2.5 ਕਿੱਲੇ ਜ਼ਮੀਨ ਆ, 3-4 ਫੁੱਟ ਇੱਕ ਸਾਈਡ ਉੱਚੀ ਹੋ ਚੁੱਕੀ ਆ, ਇੱਕ ਸਾਈਡ ਨੀਵੀਂ ਆ। ਇਹਦੀ ਕੋਲ ਆ ਕੇ ਇੱਥੇ ਮਦਦ ਕੀਤੀ ਜਾਵੇ।
ਹੋਣੀ ਚਾਹੀਦੀ ਮਦਦ?
ਹਾਂਜੀ, ਮਦਦ ਹੋਣੀ ਚਾਹੀਦੀ ਹੈ। ਇੱਥੇ ਮੌਕੇ ਤੇ ਵੇਖ ਕੇ ਮਦਦ ਕਰੋ ਜੀ, ਜਿੰਨੇ ਵੀਰ ਨੇ ਵੀ ਕਰਨੀ ਹੈ।
ਠੀਕ ਹੈ।
ਧੰਨਵਾਦ ਜੀ।
ਠੀਕ ਹੈ। ਇਹ ਆਪਣੇ ਤਰਸੇਮ ਵੀਰ ਆ, ਸੰਸਥਾਵਾਂ ਆਉਂਦੀਆਂ ਰਹੀਆਂ ਨੇ, ਕੀ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ?
ਪਹੁੰਚ ਕੀਤੀ ਸੀ, ਉਹ ਕਹਿੰਦੇ ਵੀ ਕਰਾਂਗੇ ਕਰਾਂਗੇ, ਜਦੋਂ ਲੋੜ ਹੋ ਤੱਕ ਕੋਈ ਸਾਰੇ ਚਲ ਗਏ।
ਅੱਛਾ ਜੀ। ਹੋਰ ਵੀ ਨੁਕਸਾਨ ਹੋਇਆ ਕੋਈ?
ਘਰ ਦਾ ਵੀ ਆਪਣਾ।
ਘਰ ਦਾ ਵੀ ਨੁਕਸਾਨ?
ਹਾਂ, ਘਰ ਦਾ ਵੀ ਤੁਸੀਂ ਵੇਖ ਸਕਦੇ ਮੌਕੇ ਤੇ।
ਕੀ ਹੋਇਆ ਘਰ ਨੂੰ ਨੁਕਸਾਨ?
ਘਰ ਘੁਰ ਸਾਰਾ ਪਾਟ ਗਿਆ।
ਤਰੇੜਾਂ ਆ ਗਈਆਂ। ਤੇ ਕੋਈ ਸੰਸਥਾਵਾਂ ਨੇ ਪਾਇਆ?
ਨਾ, ਕਿਸੇ ਨੇ ਨਹੀਂ ਪਾਇਆ। ਉਹ ਹੇਮਕੁੰਡ ਵਾਲੇ ਆਏ ਸੀ, ਉਹਨਾਂ ਬੋਰਡ ਲਾਇਆ ਸੀ, ਉਹ ਕਹਿੰਦੇ ਵੀ ਇਕੱਲੀ ਅਸੀਂ ਅਲਮਾਰੀ ਦੇਣੀ ਆ, ਜੇ ਤੁਸੀਂ ਬੋਰਡ ਲਾਓਗੇ ਤਾਂ ਅਸੀਂ ਅਲਮਾਰੀ ਚੱਕ ਕੇ ਲੈ ਜਾਵਾਂਗੇ।
ਨਹੀਂ, ਬੋਰਡ ਤੇ ਤਾਂ ਜੇ ਬੋਰਡ ਲਾਇਆ ਤਾਂ ਉਹਦੇ ਤੇ ਇਹ ਵੀ ਲਿਖਿਆ ਹੋਊਗਾ ਘਰ ਦੀ ਜ਼ਿੰਮੇਵਾਰੀ ਲਈ ਹੈ।
ਲਿਖਿਆ ਜੀ, ਸਭ ਕੁਝ ਲਿਖਿਆ। ਹਾਂ, ਗੋਦ ਲੈਣ ਤੱਕ ਸਭ ਕੁਝ ਲਿਖਿਆ ਵੀ ਸਾਰੀ ਜੋ ਵੀ ਇਹਦੇ ਨੁਕਸਾਨ ਹੋਇਆ ਗੋਦ ਲਿਆ।
ਘਰ ਨੂੰ ਅਸੀਂ ਗੋਦ ਲਿਆ।
ਗੋਦ ਦਾ ਮਤਲਬ ਹੁੰਦਾ ਵੀ ਸਾਰਾ ਜੋ ਵੀ ਉਹਦਾ ਨੁਕਸਾਨ ਉਹ ਭਰਪਾਈ ਕਰਨਾ।
ਅੱਛਾ।
ਪਰ ਉਹ ਇਹ ਇੱਕ ਅਲਮਾਰੀ ਦੇ ਕੇ ਚਲ ਗਏ ਆ, ਕਹਿੰਦੇ ਵੀ ਨਹੀਂ ਬਸ ਅਸੀਂ ਇਸ ਅਲਮਾਰੀ ਦੇਣੀ, ਇਸ ਕਰਕੇ ਬੋਰਡ ਲਾਇਆ।
ਅੱਛਾ।
ਜਿਹਦੇ ਕੋਈ ਚੀਜ਼ ਦਿੰਦੇ ਉਹ ਅਸੀਂ ਬਸ ਅਲਮਾਰੀ ਦੇਣੀ।
ਨਹੀਂ, ਅਲਮਾਰੀ ਦੇ ਦਿੱਤੀ, ਜਿਹੜੀਆਂ ਤਰੇੜਾਂ ਆਈਆਂ ਘਰ ਨੂੰ ਉਹਦੇ ਵਿੱਚ ਸੇਫ ਅਲਮਾਰੀ ਉਹ ਸਹੀ ਰਹਿ ਜਾਏਗੀ ਉਹਦੇ 'ਚ?
ਯਾਰ, ਉਹ ਵੀਡੀਓ ਬਣਾ ਕੇ ਉਹਨਾਂ ਡਰੋਨ ਛੱਡਿਆ, ਵੀਡੀਓ ਬਣਾਈ, ਸਾਰਾ ਕੁਝ ਕਰਕੇ ਗਿਆ।
ਅੱਛਾ।
ਸਾਰਾ ਕਵਰੇਜ ਕਰਕੇ ਗਿਆ ਘਰ ਦੀ। ਹੋ ਸਕਦਾ ਵੀ ਮੇਰੇ ਘਰ ਦੀ ਕਵਰੇਜ ਕਰਕੇ ਉਹ ਪੈਸੇ ਪਵਾਏ ਉਹਨਾਂ ਨੇ, ਆਪਾਂ ਇਹ ਵੀ ਨਹੀਂ ਕਹਿ ਸਕਦੇ।
ਹੋਰ ਵੀ ਸੰਸਥਾਵਾਂ ਆਈਆਂ?
ਹਾਂ, ਉਹ ਕਲਗੀਧਰ ਟਰਸਟ ਵਾਲੇ ਵੀ ਆਏ।
ਅੱਛਾ ਜੀ।
ਉਹ ਵੀ ਆਂਹਦੇ ਤੁਹਾਡਾ ਘਰ ਬਣਾ ਕੇ ਦੇਵਾਂਗੇ, ਅਜੇ ਤੱਕ ਕੋਈ ਨਹੀਂ, ਫੋਨ ਹੀ ਨਹੀਂ ਚੱਕਦੇ ਪਏ।
ਅੱਛਾ।
ਹਾਂ, ਫੋਨ ਟਰਾਈ ਕਰਦੇ ਆ, ਗਾੜੀ ਚੁੱਕਦੇ।
ਠੀਕ ਹੈ।
ਹਾਂਜੀ।
ਹਾਲਾਤ ਤਾਂ ਕਾਫੀ ਜਿਹੜੇ ਨਾਜ਼ੁਕ ਨੇ, ਦੇਖ ਸਕਦੇ ਹੋ ਸਾਹਮਣੇ ਟਰੈਕਟਰ ਚੱਲ ਰਿਹਾ, ਉੱਥੇ ਕਣਕ ਬੀਜੀ ਜਾਵੇਗੀ, ਪਰ ਇਸ ਖੇਤ ਦੇ ਵਿੱਚ ਕਣਕ ਕਦੋਂ ਬੀਜੀ ਜਾਵੇਗੀ? ਇਹ ਮੰਗੇ ਵੀਰ, ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹਦੇ ਵੀਰ ਦੇ ਬਹੁਤ ਹੀ ਹਾਲਾਤ ਮਾੜੇ ਆ, 2.5 ਕਿੱਲੇ ਜ਼ਮੀਨ ਆ।
ਅੱਛਾ ਜੀ।
ਤੇ ਕਿਉਂਕਿ ਕਣਕ ਤਾਂ ਘੱਟੋ ਘੱਟ 50-60 ਹਜ਼ਾਰ ਕਿੱਲੇ ਦੀ ਕਣਕ ਕਿੱਲੇ ਦੀ ਨਿਕਲਦੀ ਆ।
ਜੀ ਜੀ।
2.5 ਕਿੱਲੇ ਜ਼ਮੀਨ ਆ, ਤੁਹਾਨੂੰ ਪਤਾ ਏ, ਇਹਨੂੰ ਜ਼ਰੂਰ ਇਹਦੀ ਸਹਾਇਤਾ ਕੀਤੀ ਜਾਵੇ।
ਠੀਕ ਹੈ ਜੀ।
ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਕਿ ਜਿਹੜੇ ਜਿਨ੍ਹਾਂ ਦੇ ਕਾਰਡ ਬਣੇ ਹੋਏ ਕਣਕ ਵਾਲੇ, ਉਹ ਤਾਂ ਕਿਤੇ ਨਾ ਕਿਤੇ ਕਾਰਡ ਵਰਤ ਕੇ ਉਹਨੂੰ ਸਰਕਾਰੀ ਜਿਹੜੀ ਕਣਕ ਜ਼ਰੂਰ ਮਿਲ ਜੇਗੀ, ਪਰ ਇਸ ਵੀਰ ਨੂੰ ਜਿਹੜਾ ਜਨਰਲ ਕੈਟਾਗਰੀ ਨਾਲ ਸੰਬੰਧਿਤ ਹੈਗਾ ਹੈ, 2.5 ਏਕੜ ਦੀ ਜ਼ਮੀਨ ਦਾ ਮਾਲਕ ਹੈਗਾ ਹੈ, ਇਸ ਨੂੰ ਕਿਸ ਕਣਕ ਦਾ ਸਹਾਰਾ ਹੋਵੇਗਾ? ਕਿਉਂਕਿ ਨਾ ਤਾਂ ਇਸ ਖੇਤ ਦੇ ਵਿੱਚ ਕਣਕ ਬੀਜੀ ਜਾਣੀ ਹੈ ਤੇ ਨਾ ਹੀ ਉਹ ਪੈਦਾਵਾਰ ਮਿਲਣੀ ਹੈ ਤੇ ਨਾ ਹੀ ਉਹ ਜਿਹੜੀ ਕਣਕ ਵੇਚ ਕੇ ਜਿਹੜਾ ਆਪਣਾ ਕਰਜ਼ਾ ਹੈਗਾ ਆੜ੍ਹਤੀਆਂ ਤੱਕ ਜਿਹੜਾ ਉਹ ਕਣਕ ਨੂੰ ਵੇਚ ਕੇ ਉਹ ਕਰਜ਼ੇ ਨੂੰ ਉਤਾਰ ਸਕੇਗਾ, ਕਿਉਂਕਿ ਤਕਰੀਬਨ ਜਿਹੜਾ ਸਾਲ ਡੇਢ ਸਾਲ ਦਾ ਪਹਿਲਾਂ ਵੀ ਫੁੱਲ ਸਟਾਪ ਲੱਗਿਆ ਸੀ ਜਦੋਂ 2023 ਦੇ ਵਿੱਚ ਹੜ੍ਹ ਆਉਂਦਾ ਹੈ, ਤੇ ਉਸ ਸਮੇਂ ਵੀ ਜਿਹੜਾ ਹਾਲਾਤ ਇਸੇ ਤਰ੍ਹਾਂ ਬਰਕਰਾਰ ਸੀਗੇ। ਅੱਜ ਫਿਰ ਜਿਹੜਾ 2025 ਦੇ ਵਿੱਚ ਹੜ੍ਹ ਆਉਣ ਦੇ ਨਾਲ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਹਾਲਾਤ ਉਸੇ ਤਰ੍ਹਾਂ ਜਿਹੜੇ ਅੱਜ ਵੀ ਫਿਰ ਜਿਹੜੇ ਉਹਨਾਂ ਹਾਲਾਤਾਂ ਤੇ ਅੱਜ ਇਹ ਫਿਰ ਕਿਸਾਨ ਆ ਕੇ ਖੜਿਆ ਹੋਇਆ ਹੈ, ਜਿਹੜੇ ਹਾਲਾਤਾਂ ਦੇ ਵਿੱਚੋਂ ਪਹਿਲਾਂ ਕੁਝ 2 ਸਾਲ ਪਹਿਲਾਂ ਗੁਜ਼ਰਿਆ ਸੀਗਾ। ਸੋ ਹਾਲਾਤ ਸੁਧਾਰਨ ਦੀ ਲੋੜ ਹੈਗੀ ਹੈ। ਜਿਨ੍ਹਾਂ ਵੀਰਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੁਣ ਤੱਕ ਹੋਰ ਖੇਤਰਾਂ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਪਹੁੰਚ ਕੇ, ਇਹਨਾਂ ਕਿਸਾਨਾਂ ਤੱਕ ਪਹੁੰਚ ਕਰਕੇ ਸਿੱਧੀ ਜਿਹੜੀ ਸੇਵਾ ਕਰੋ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਇਹਨਾਂ ਖੇਤਰਾਂ ਦੇ ਵਿੱਚ ਆਈਆਂ ਸੀਗੀਆਂ, ਵੱਡੇ ਵਾਅਦੇ ਕਰਕੇ ਗਈਆਂ ਸੀਗੀਆਂ, ਬਹੁਤ ਵੱਡੇ ਵਾਅਦੇ ਕੀਤੇ ਸੀਗੇ, ਜਿਨ੍ਹਾਂ ਨੇ ਘਰ ਬਣਾਉਣ ਤੱਕ ਦੀ ਜ਼ਿੰਮੇਵਾਰੀ ਲਈ ਗਈ ਸੀ। ਉਹਨਾਂ ਨੇ ਸਿਰਫ ਤੇ ਸਿਰਫ ਖਾਨਾ ਪੂਰਤੀ ਜਿਹੜੀ ਪੂਰੀ ਕੀਤੀ, ਇੱਕ ਅਲਮਾਰੀ ਦੇ ਕੇ ਜਿਹੜਾ ਬੋਰਡ ਲਗਾ ਵਾਲੇ ਦਿਸੇ ਨੇ ਤੇ ਨਾ ਹੀ ਉਹ ਸੇਵਾ ਦੁਬਾਰਾ ਕਰਨ ਆਏ ਨੇ। ਸੋ ਹਾਲਾਤ ਉਸੇ ਤਰ੍ਹਾਂ ਬਰਕਰਾਰ ਨੇ, ਸਿਰਫ ਤੇ ਸਿਰਫ ਕੋਝਾ ਮਜ਼ਾਕ ਉਡਾਇਆ ਗਿਆ ਇਹਨਾਂ ਪੀੜਤਾਂ ਦਾ। ਸੋ ਜਿਹੜੇ ਵੀਰ ਵੀ ਸੇਵਾ ਕਰਨੇ ਚਾਹੁੰਦੇ ਨੇ, ਉਹਨਾਂ ਸਿੱਧਾ ਕਿਸਾਨਾਂ ਤੱਕ ਪਹੁੰਚ ਕਰਨ, ਜਿਹੜੇ ਅੱਜ ਵੀ ਉਸ ਪੀੜਾ ਦੇ ਵਿੱਚੋਂ ਗੁਜ਼ਰ ਰਹੇ ਨੇ, ਜਿਹੜੇ ਅੱਜ ਵੀ ਉਸ ਹਾਲਾਤਾਂ ਦੇ ਵਿੱਚ ਪੀੜਤ ਨੇ। ਸੋ ਮੈਂ ਖਾਸ ਰਿਪੋਰਟ ਰਾਏਵੀਰ ਸਿੰਘ ਕਚੂਰਾ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ ਚੈਨਲ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਸ ਪੀੜਤ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਹੋ ਸਕੇ।